ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨੇੜੇ ਪਿੰਡ ਲੇਹਲ ਦਾ ਵਿਸਾਖੀ ਦਾ ਮੇਲਾ ਦੂਰ-ਦੂਰ ਇਲਾਕਿਆਂ ਵਿੱਚ ਕਾਫੀ ਮਸ਼ਹੂਰ ਹੈ। ਇਸ ਵਾਰ ਚਰਚਾ ਦਾ ਵਿਸ਼ੇ ਵੀ ਬਣਿਆ ਹੋਇਆ ਹੈ, ਕਿਉਂਕਿ ਤਿੰਨ ਰੋਜ਼ਾ ਮੇਲੇ ਦੇ ਆਖਰੀ ਦਿਨ ਪੰਦਰਾਂ ਅਪ੍ਰੈਲ ਨੂੰ ਮਸ਼ਹੂਰ ਪੰਜਾਬੀ ਗਾਇਕ ਬੱਬੂ ਮਾਨ ਆਪਣਾ ਅਖਾੜਾ ਲਗਾਉਣਗੇ। ਸਰਪੰਚ ਗਗਨਦੀਪ ਸਿੰਘ ਨੇ ਦੱਸਿਆ ਕਿ ਤੇਰਾਂ ਅਪ੍ਰੈਲ ਨੂੰ ਬੱਚਿਆਂ ਦੇ ਕਬੱਡੀ ਦੇ ਮੈਚ ਅਤੇ ਚੌਦਾਂ ਅਪ੍ਰੈਲ ਨੂੰ ਬਜ਼ੁਰਗਾਂ ਦੇ ਕਬੱਡੀ ਦੇ ਨਾਲ-ਨਾਲ ਓਪਨ ਸ਼ੋਅ ਮੈਚ ਵੀ ਕਰਵਾਏ ਜਾਣਗੇ। ਮੇਲੇ ਦੀ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਅਤੇ ਲੋਕਾਂ ਨੂੰ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚਣ ਅਤੇ ਕਬੱਡੀ ਦੇ ਮੈਚਾਂ ਅਤੇ ਬੱਬੂ ਮਾਨ ਦੇ ਗੀਤਾਂ ਦਾ ਆਨੰਦ ਮਾਣਨ ਦੀ ਅਪੀਲ ਵੀ ਕੀਤੀ ਗਈ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਤੇ ਜੀ ਇਹ ਮੇਲਾ ਜਿਹੜਾ ਕੀ ਹੋਏਗਾ ਮੇਰੇ?
ਪ੍ਰੋਗਰਾਮ ਹੈ, ਕੀ ਕੀ ਖਾਸ ਹੋਏਗਾ ਔਰ
ਮੇਲਾ ਜੀ ਕਰਵਾਇਆ ਜਾ ਰਿਹਾ ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ, ਤੇਰਾਂ ਸਾਲ ਹੋ ਗਏ ਸਾਨੂੰ ਮੇਲਾ ਕਰਵਾਉਂਦਿਆਂ। ਤੇਰਾਂ ਤਰੀਕ ਨੂੰ ਬੱਚਿਆਂ ਦੇ ਮੈਚ ਆ ਜੀ ਪੈਂਹਠ ਕਿਲੋ ਦੇ। ਉਸ ਤੋਂ ਬਾਅਦ ਚੌਦਾਂ ਨੂੰ ਕਲੱਬਾਂ ਦੇ ਮੈਚ ਆ ਜੀ, ਉਹ ਬਜ਼ੁਰਗਾਂ ਦੇ ਮੈਚ ਆ ਜੀ। ਪੰਦਰਾਂ ਤਰੀਕ ਨੂੰ ਸਾਡਾ ਸ਼ਾਮ ਨੂੰ ਖੁੱਲ੍ਹਾ ਅਖਾੜਾ ਜੀ ਬੱਬੂ ਮਾਨ ਸਾਹਿਬ ਦਾ, ਤੇ ਛੇ ਵਜੇ ਉਹਨਾਂ ਦਾ ਅਖਾੜਾ ਸਟਾਰਟ ਹੋਊਗਾ ਜੀ। ਬਾਕੀ
ਚੀਫ ਗੈਸਟ ਕਿਹੜੇ ਕਿਹੜੇ ਆ ਰਹੇ?
ਚੀਫ ਗੈਸਟ ਸਾਡੇ ਕੋਲ ਜੀ ਮੇਰਾ ਭਰਾ ਵਾ ਜੀ, ਐਮਐਲਏ ਸ਼ੈਰੀ ਕਲਸੀ ਜੀ ਬਟਾਲਾ ਤੋਂ, ਉਹ ਆ ਰਹੇ।
ਨੌਜਵਾਨਾਂ ਨੂੰ ਕੀ ਅਪੀਲ ਹੈਗੀ ਆ ਇਸ ਤਰ੍ਹਾਂ ਜਿਹੜੇ ਮੇਲੇ 'ਚ ਹਿੱਸਾ ਲੈਣਾ ਚਾਹੀਦਾ?
ਬਿਲਕੁਲ ਜੀ, ਲੈਣਾ ਚਾਹੀਦਾ। ਨਸ਼ਿਆਂ ਨੂੰ ਛੱਡ ਕੇ ਅਗਾੜੀ ਖੇਡਾਂ ਨਾਲ ਜੋੜਨਾ ਚਾਹੀਦਾ ਜੀ ਬੱਚਿਆਂ ਨੂੰ।
ਬੱਬੂ ਮਾਨ ਦਾ ਅਖਾੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਬੱਬੂ ਮਾਨ ਸਾਹਿਬ ਦਾ ਅਖਾੜਾ ਆਊਗਾ ਛੇ ਵਜੇ ਸਟਾਰਟ ਹੋਊਗਾ ਜੀ ਸਾਡੇ ਕੋਲ ਇੱਥੇ, ਉਹ ਪਹੁੰਚ ਜਾਣਗੇ। ਸਟਾਰਟਿੰਗ ਛੇ ਵਜੇ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸਿਕਿਉਰਿਟੀ ਨੂੰ ਲੈ ਕੇ?
ਸਿਕਿਉਰਿਟੀ ਲੈ ਕੇ ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰ ਰਹੇ ਹਾਂ, ਡੀ ਸਾਹਿਬ ਨੂੰ ਬੇਨਤੀ ਕੀਤੀ ਹੈ ਜੀ, ਉਹਨਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਜਾਣਗੇ ਜੀ।
ਬੱਬੂ ਮਾਨ ਜਿਸ ਵੇਲੇ ਆਉਂਦੇ ਆ, ਕਾਫੀ ਲੋਕ ਆ ਜਾਂਦੇ ਆ, ਤੇ ਉਸ ਹਿਸਾਬ ਨਾਲ ਜਗ੍ਹਾ ਦਾ ਅਰੇਂਜਮੈਂਟ?
ਜਗ੍ਹਾ ਦਾ ਅਰੇਂਜਮੈਂਟ ਸਾਡੇ ਕੋਲ ਚਾਰ ਤੋਂ ਪੰਜ ਏਕੜ ਜਗ੍ਹਾ ਜੀ ਇਹ। ਤੇ ਵਧੀਆ ਅਰੇਂਜਮੈਂਟ ਕੀਤਾ ਜਾਊ। ਪਾਰਕਿੰਗ ਸਾਰੀ ਬਾਹਰ ਕੀਤੀ ਹੈ ਜੀ, ਪਿੰਡ ਦੇ ਬਾਹਰ-ਬਾਹਰ, ਜਿੱਦਾਂ ਸਾਡੇ ਕੋਲ ਦੋ ਦੋ ਤਿੰਨ ਤਿੰਨ ਕਿੱਲਿਆਂ ਦੀ ਹਰ ਸਾਈਡ ਤੇ ਪਾਰਕਿੰਗ ਆ, ਬਾਹਰ-ਬਾਹਰ ਪਾਰਕਿੰਗ ਹੋ ਜੂਗੀ।
ਕਿਉਂਕਿ ਕਾਫੀ ਅ, ਵੱਡਾ ਗਾਇਕ ਆ ਰਿਹਾ ਹੈਗਾ ਵਾ, ਤੇ ਨੌਜਵਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕੀ ਅਪੀਲ ਹੈਗੀ?
ਕਿੰਨੀ
ਕਿਉਂਕਿ ਹੁੱਲੜਬਾਜ਼ੀ ਵੀ ਕਾਫੀ ਹੁੰਦੀ ਹੈ ਜੀ, ਲੋਕ ਕਰਦੇ ਆ।
ਬੇਨਤੀ ਇਹ ਹੈ ਜੀ, ਸਾਰੇ ਪਿਆਰ ਨਾਲ ਆਓ ਜੀ, ਰਲ ਕੇ ਆਪਾਂ ਉਹਨਾਂ ਦਾ ਸ਼ੋਅ ਵੇਖੀਏ ਜੀ। ਤੇ ਜਿਹੜਾ ਗੱਡੀਆਂ ਬਾਹਰ ਆਪਾਂ ਅਰੇਂਜਮੈਂਟ ਕੀਤਾ, ਉਹ ਬਾਹਰ ਬਾਹਰ ਲੱਗ ਜਾਣ ਗੱਡੀਆਂ, ਤੇ ਇਹ ਅਰੇਂਜਮੈਂਟ ਕੀਤੀ ਹੈ।
ਆਨੰਦ ਲਓ।